ਨੇ ਛੇੜੇ ਪੁੱਤ ਨੇ ਮਾਂ ਨੂੰ ਮਾਰੀ ਗੋਲੀ ਮਾਂ ਹੋਈ ਗੰਭੀਰ ਜ਼ਖਮੀ ਹਾਲਤ ਗੰਭੀਰ ਹੋਣ ਕਰਨ ਕੀਤਾ ਗਿਆ ਫਰੀਦਕੋਟ ਮੈਡੀਕਲ ਕਾਲਜ ਤੇ ਰੈਫਰ ਜੀਹਾਂ ਪੁਲਸ ਥਾਣਾ ਮੱਲਾਂ ਵਾਲੇ ਦੇ ਨੇੜੇ ਪਿੰਡ ਕਿੰਮੇ ਵਾਲਾ ਵਿਖੇ ਮਾਂ ਪੁੱਤ ਦੇ ਰਿਸ਼ਤੇ ਉਸ ਸਮੇਂ ਤਾਰ-ਤਾਰ ਹੁੰਦਾ ਦਿਖਾਈ ਦਿੱਤਾ ਜਦੋਂ ਇੱਕ ਪੁੱਤਰ ਵੱਲੋਂ ਆਪਣੀ ਮਾਂ ਨੂੰ ਗੋਲੀ ਮਾਰ ਕੇ ਗੰਭੀਰ ਜ਼ਖਮੀ ਕਰ ਦਿੱਤਾ ਗਿਆ ਸਿਵਲ ਹਸਪਤਲ ਜੀਰਾ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜ਼ਖਮੀ ਪਾਲਕੌਰ ਪਤਨੀ ਮੇਜਰ ਸਿੰਘ ਦੇ ਛੋਟੇ بیٹے ਗਰਮੀਤ ਸਿੰਘ ਨੇ ਦੱਸਿਆ ਕਿ ਉਹਦਾ ਭਰਾ ਮਨਜੀਤ ਸਿੰਘ ਜੋ ਕਿ ਨਸ਼ੇ ਕਰਨ ਦਾ ਆਦੀ ਹਤੇ ਆਪਣੀ ਮਾਂ ਨੂੰ ਆਪਣੇ हिस्से ਦੀ ਜ਼ਮੀਨ ਵੇਚਣ ਲਈ ਤੰਗ ਪ੍ਰੇਸ਼ਾਨ ਕਰਦਾ ਸੀ ਅੱਜ ਉਸਨੇ ਘਰ ਵਿੱਚ ਫਿਰ ਕਲੇਸ਼ ਕੀਤਾ ਤੇ ਪੈਸਿਆਂ ਦੀ ਮੰਗ ਕੀਤੀ ਤਾਂ ਮਾਤਾ ਵੱਲੋਂ ਜਵਾਬ ਦੇਣ ਤੋਂ ਬਾਅਦ ਉਹ ਘਰੋਂ ਬਾਹਰ ਚਲਿਆ ਗਿਆ ਤੇ ਕਿਸੇ ਦੀ 12 ਬੋਰ ਦੀ ਬੰਦੂਕ ਲਿਆ ਕੇ ਮਾਤਾ ਉੱਪਰ ਫਾਇਰ ਕਰ ਦਿੱਤਾ ਭਾਇਰ ਲੱਗਣ ਨਾਲ ਮਾਤਾ ਪਾਲਕਔਰ ਗੰਭੀਰ ਜ਼ਖਮੀ ਹੋ ਗਈ ਇਸ ਦਰਾਨ ਉਸਨੂੰ ਸਿਵਲ ਹਸਪਤਲ ਜੀਰਾ ਵਿਖੇ ਜੇਰੇ ਇਲਾਜਿਤ ਅਕਲ ਕਰਵਾਇਆ ਗਿਆ ਜਿੱਤੇ ਡਾਕਟਰਾਂ ਵੱਲੋਂ ਉਸਨੂੰ ਮੋਢਲੀ ਸਹਾਤਾ ਦੇਣ ਉਪਰੰਤ 108 ਐਂਬੂਲੈਂਸ ਤੇ ਮੈਡੀਕਲ ਕਾਲਜ ਫਰੀਦਕੋਟ ਵਿਖੇ ਰੈਫਰ ਕਰ ਦਿੱਤਾ ਗਿਆ ਹੈ ਇਸ ਮਾਮਲੇ ਸਬੰਧੀ ਪੁਲਿਸ ਥਾਣਾ ਮੱਲਾਂ ਵਾਲੇ ਦੇ ਮੁਖੀ ਗੁਰਵਿੰਦਰ ਗੁਰਵਿੰਦਰ ਕੁਮਾਰ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਪੁਲਿਸ ਵੱਲੋਂ ਤਫ਼ਤੀਸ਼ ਜਾਰੀ ਹੈ ਤੇ ਜ਼ਖਮੀ ਦੇ ਬਿਆਨਾਂ ਤੋਂ ਬਾਅਦ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਦੇਖੋ ਪੂਰੀ ਰਿਪੋਰਟ ਜੇਕਰ ਤੁਸੀਂ ਚੈਨਲ ਦੇ ਨਾਮ ਤੇ ਚੈਨਲ ਨੂੰ ਸਬਸਕ੍ਰਾਈਬ ਲਾਈਕ ਐਂਡ ਫੋਲੋ ਜ਼ਰੂਰ ਕਰਨਾ ਤਾਂ ਕਿ ਪੰਜਾਬ ਤੇ ਦੇਸ਼ ਵਿਦੇਸ਼ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ ਬੈਨਰੋ ਸੋਡਣਾ ਦੇਖਦੇ ਹੋ ਸਾਡਾ ਚੈਨਲ ਇਹ ਕਿੱਥੋਂ ਦੇ ਰਹਿਣ ਵਾਲੇ ਤੁਸੀਂ ਮੇ ਵਾਲੀ ਬੇਨ ਦਾ ਜਿਲ੍ਹਾ ਪ੍ਰੇਸ਼ਵਰ ਪੁਖੀ ਜੀ ਦਾ ਤੇ ਇਹ ਕਾਰਨ ਕੀ ਬਣਿਆ ਇਸ ਚੀਜ਼ ਦਾ ਜੀ ਇਹਨਾਂ ਦਾ ਵੱਡਾ ਬੇਟਾ ਮੈਂ ਛੋਟਾ ਹੈ ਤੇ ਦੇਖੋ ਉਹ ਪਰਮਨ ਮੈਂ ਹੱਥ ਉੱਤੇ ਪਟਾ। ਹੁੰਦਾ ਕਿ ਨਾ ਆ ਗਿਆ ਮਨਜੀਤ ਸਿੰਘ। ਅੱਛਾ ਜੀ। ਤੇ ਉਹ ਇਹਨਾਂ ਦਾ ਝਗੜਾ ਝੂੜਾ ਬੜਾ ਕਰਦਾ। ਰੱਗ ਬੜਾ ਕਰਦਾ ਸੀ। ਪਹਿਲਾਂ ਵੀ ਕਰੀ ਕੋਈ ਇੱਕ ਨੁਸਾਹਿਤ ਕਰ ਦਿੰਦਾ। ਕਿ ਗਿੱਧ ਮਾਰਦਾ ਕੋਟਦਾ ਚਲੋ ਜਿਵੇਂ ਮਰਜ਼ੀ ਮੈਨੂੰ ਇਹਨਾਂ ਕਿਸੇ ਵੱਖਰਾ ਕੀ ਖਾਣਾ ਆਇਆ ਕਰੋ। ਮੈਂ ਵੱਖਰੇ ਘਰ ਵਾਲਾ ਹਾਂ। ਅੱਜ ਵੀ ਉਹ ਚਾਰ ਪੰਜ ਦਿਨ ਹੋ ਗਏ ਸੋ ਕੋਈ ਫੈੜੀ ਵੇਚਣੀ ਮੈਨੂੰ ਬਹੁਤ। ਇਹ ਆ ਦੇ ਹੁਣ ਐਂ ਲਿਖ ਕੇ ਦੇਣੀ। ਕਿੰਨੀ ਕੁ ਜ਼ਮੀਨ ਦਾ ਮਸਲਾ। ਇਹ ਮੀਂਹ ਦਾ ਮਸਲਾ ਆ ਵੀ ਜਿਵੇਂ ਮੈਨੂੰ 2 ਮਹੀਨਾ ਬਈ ਦੇ ਦਿਨ ਕੋਈ ਨਾ ਕੋਈ ਵੇਚਣ ਨੂੰ ਅਚਾਨਕੇ ਕਰਕੇ ਹਾਂਜੀ ਹਾਂਜੀ ਠੀਕ ਹੈ ਅੱਜ ਵੀ ਲੜ ਕੇ ਗਿਆ ਘਰੋਂ ਤੇ ਮਤਲਬ ਮਾਰਦੇ ਨਾ ਅੱਧੇ ਘੜੇ ਬਾਅਦ ਰਫਲ ਆ ਕੇ ਆਇਆ ਪਤਾ ਨਹੀਂ ਕਿੱਥੋਂ ਪਹਿਲਾਂ ਫਾਇਰ ਮੇਰੇ ਮਾਰੇ ਨੇ ਇਹ ਮੈਨੂੰ ਕਿੱਥੇ ਪੈ ਕੇ ਜਿਵੇਂ ਤੇ ਇਹਨਾਂ ਨੇ ਵਾਦੀ ਤੁਹਾਡੇ ਵੱਜੀ ਕਿਤੇ ਨਹੀਂ ਇਹ ਆ ਬਈ ਸੋਖੇ ਰਹਿ ਕੇ ਲੱਗੇ ਉਹਨਾਂ ਦੀ ਕਿੱਥੋਂ ਰਹਿ ਗਿਆ 12 ਮੋਰਾ ਇਹ ਕਿੱਥੇ ਹੋ ਰਿਹਾ ਚੱਕ ਰਿਹਾ ਤੁਹਾਡੇ ਕੋਲ ਲਾਇਸੈਂਸ ਨਹੀਂ ਹੈਗਾ ਕੋਈ ਵੀ ਇਜ਼ਹਾਰ ਨਹੀਂ ਹਾਂਜੀ ਹਾਂਜੀ ਕਿ ਕਿਸੇ ਹੋਰ ਦੀ ਯਾਰ ਦੋਸਤ ਦੀ ਜਾਂ ਕਿਤੇ ਹੋਰ ਚੱਕ ਰਿਹਾ ਕੋਈ ਪਤਾ ਨਹੀਂ ਕਿੱਥੋਂ ਰਿਹਾ ਉਨ ਕੀ ਕਿੱਥੇ ਲੈ ਕੇ ਜਾ ਰਹੇ ਹੋ ਹੁਣ ਫ੍ਰੀਬੋਰਡ ਚੱਲਿਆ ਜੀ ਪਹਿਲਾਂ ਬਹੂ ਗਏ ਹਾਂ ਮੈਸੇਜ ਕਰ ਮਾਤਾ ਦੇਸ਼ ਫਿਰ ਮੇਰੇ ਪੇਸ਼ੈਂਟ ਸੀ 70 ਸਾਲ ਦੇ ਸੀ ਜੰਗ ਸ਼ਾਟਿੰਗ ਜਿਲੀ ਨਾਲ ਆਏ ਸੀ ਉਹਨਾਂ ਦਾ ਕਹਿਣਾ ਸੀ ਉਹਨਾਂ ਦੇ ਪੁੱਤ ਨੇ ਪੁੱਟ ਨੇ ਹਮਲਾ ਕੀਤਾ ਉਹਨਾਂ ਦੇ ਨਾਲ ਆਪਣਾ ਟੂਨ ਕੀਤਾ ਸਕੀਪ ਟੂ ਸਟੇਟ ਦੇ ਟੂਨ ਕੀਤਾ ਮੈਡੀਕਲ ਕੋਰਡ ਕੀਤਾ ਕੀ ਕੰਡੀਸ਼ਨ ਕਿਸ ਤਰ੍ਹਾਂ ਦੀ ਲੱਗ ਰਹੀ ਹੈ ਸਟੇਬਲ ਸੀ ਕਿ ਜੀ ਬਲੀਟ ਕੋ ਦਾ ਰੈਪਰ ਕਰਨ ਦਾ ਕਾਰਨ ਹੈਗਾ ਕਿ ਜਿਹੜੇ ਗਨ ਸ਼ਾਟ ਇੰਜਰੀ ਹੁੰਦੀ ਆ ਉਹਦਾ ਐਮ ਐਲ ਆਰ ਪ੍ਰੋਪਰ ਸਸਟੇਨਟਿਕ ਵੀ ਨੇ ਚਾਹੀਦਾ ਹੁੰਦਾ ਤਾਂ ਕਰਦੇ ਉਹ ਕਰਦੇ ਥੋੜਾ ਆ ਆਈ ਦੇ ਚ ਬਿਲੀਂ ਪੈਗੀ ਸੀ ਤਾਂ ਉਹ ਫਿਰ ਤੋਂ ਆਫਥਮੋਲ ਨੂੰ ਬਤਾਲੀ ਗੁਰ ਕੋਈ ਆ ਨਹੀਂ ਫਿਲਹਾਲ ਤੱਕ ਹਾਲਾਤ ਤਾਂ ਸਟੇਬਲ ਦੇ ਇਥੋਂ ਜਰੋਕ ਪਿੱਛੇ ਆਇਆ